ਸਤਿ ਸ੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਇੱਕ ਇੱਕ ਹਜ਼ਾਰ ਰੁਪਏ ਦਾ ਕਿਲੋ ਚਿਕਨ ਖਾਣ ਵਾਲੇ ਧਿਆਨ ਨਾਲ ਜਰਾ ਦੇਖ ਲਓ, ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹਨਾਂ ਤਸਵੀਰਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪੋਲ ਹੈ ਉਹ ਖੋਲ੍ਹ ਦਿੱਤੀ ਗਈ ਹੈ ਨੌਜਵਾਨਾਂ ਦੇ ਵੱਲੋਂ। K F C ਜਿਹੜਾ ਕਿ ਚਿਕਨ ਦਾ ਵੱਡਾ ਜਿਹੜਾ ਬ੍ਰਾਂਡ ਹੈ ਮੰਨਿਆ ਜਾਂਦਾ, ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਚਿਕਨ ਇੱਥੋਂ ਚੰਦ ਮਿੰਟਾਂ ਦੇ ਵਿੱਚੋਂ ਬਣਵਾ ਸਕਦੇ ਹੋ। ਬਹੁਤ ਹੀ ਵਧੀਆ ਕੁਆਲਿਟੀ ਦਾ ਚਿਕਨ ਹੈ ਜਿਹੜਾ K F C ਦੇ ਵਿੱਚੋਂ ਮਿਲਦਾ, ਇਹ ਕਿਹਾ ਜਾਂਦਾ। ਪਰ ਅੱਜ ਜਿਹੜੀ ਨੌਜਵਾਨਾਂ ਨੇ ਪੋਲ ਖੋਲ੍ਹੀ ਹੈ, ਬਹੁਤ ਹੀ ਸ਼ਰਮਨਾਕ ਜਿਹੜੀਆਂ ਤਸਵੀਰਾਂ ਨੇ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਇਹ K F C ਵਾਲੇ ਜਿੰਨੇ ਵੀ ਕਰਿੰਦੇ ਨੇ, ਇਹਨਾਂ ਦੇ ਵੱਲੋਂ K F C ਦਾ ਜਿਹੜਾ ਇੱਕ ਵੱਡਾ ਨਾਮ ਹੈ ਬਦਨਾਮ ਕੀਤਾ ਗਿਆ। ਨੌਜਵਾਨਾਂ ਨੇ K F C ਦੇ ਵਿੱਚ ਜਦੋਂ ਇਹਨਾਂ ਦੀ ਪੋਲ ਖੋਲ੍ਹੀ, ਛਾਪਾ ਮਾਰਿਆ ਤਾਂ ਕੁੱਤਾ ਮਰਿਆ ਹੋਇਆ ਨਿਕਲਿਆ ਅੰਦਰੋਂ। ਤਾਂ ਕੁੱਤਾ ਖਵਾ ਰਹੇ ਸੀ ਲੋਕਾਂ ਨੂੰ। ਇਹ ਵੀਡੀਓ ਦੇ ਵਿੱਚ ਬਕਾਇਦਾ ਨੌਜਵਾਨਾਂ ਦੇ ਵੱਲੋਂ ਇਹ ਚੀਜ਼ ਕਹੀ ਜਾ ਰਹੀ ਹੈ ਕਿ ਇਹ ਕੁੱਤੇ ਦਾ ਮੀਟ ਹੈ। ਤਾਂ ਬਹੁਤ ਸਾਰਾ ਚਿਕਨ ਹੈ ਉਹਨਾਂ ਦੇ ਵੱਲੋਂ, ਜਦੋਂ ਨੌਜਵਾਨ ਕੈਮਰਾ ਲੈ ਕੇ ਅੱਪਰ ਵਾਲੀ ਕਿਚਨ ਦੇ ਵਿੱਚ ਵੜ ਜਾਂਦੇ ਨੇ ਤਾਂ ਸਾਰਾ ਹੀ ਜਿਹੜਾ ਚਿਕਨ ਹੁੰਦਾ ਉਹ ਡਸਟਬਿਨ ਦੇ ਵਿੱਚ ਸੁੱਟ ਦਿੱਤਾ ਜਾਂਦਾ। ਤਾਂ ਨੌਜਵਾਨ ਇੱਥੇ ਨਹੀਂ ਰੁਕਦੇ, ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਚਿਕਨ ਦੇ ਕੱਲੇ ਕੱਲੇ ਜਿਹੜੇ ਅੰਗ ਹੈ ਉਹ ਫਰਸ਼ ਤੇ ਖੰਡਾ ਕੇ ਦੱਸੇ ਨੇ ਕਿ ਇਹ ਮੁਰਗਾ ਨਹੀਂ, ਕੋਈ ਹੋਰ ਜਾਨਵਰ ਹੈ ਜਿਹੜਾ ਲੋਕਾਂ ਨੂੰ ਪਰੋਸਿਆ ਜਾਂਦਾ, ਖਵਾਇਆ ਜਾਂਦਾ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਹ ਜਿਹੜਾ ਗੰਦਮੰਦ ਖਵਾ ਰਹੇ ਨੇ K F C ਦੇ ਇਹ ਕਰਿੰਦੇ ਨੇ। K F C ਦਾ ਵੀ ਨਾਮ ਇਹਨਾਂ ਦੇ ਵੱਲੋਂ ਜਿਹੜਾ ਬਦਨਾਮ ਕੀਤਾ ਜਾ ਰਿਹਾ। ਪਤਾ ਹੀ ਨਹੀਂ ਕਿੰਨੇ ਕੁ ਲੋਕਾਂ ਨੂੰ ਹੁਣ ਤੱਕ ਇਹ ਜਿਹੜਾ ਕੁੱਤਾ ਖਵਾ ਚੁੱਕੇ ਹੋਣਗੇ। ਤਾਂ ਇਹਨਾਂ ਨੌਜਵਾਨਾਂ ਦੇ ਵੱਲੋਂ ਜਦੋਂ ਜਾ ਕੇ ਇਹਨਾਂ ਦੀ ਰਸੋਈ ਦੇ ਵਿੱਚ ਛਾਪਾ ਮਾਰਿਆ ਤਾਂ ਅੰਦਰੋਂ ਮੁਰਗੇ ਦੀ ਥਾਂ ਤੇ ਕੁਝ ਹੋਰ ਹੀ ਨਿਕਲ ਆਇਆ। ਤਾਂ ਬਹੁਤ ਹੀ ਜ਼ਿਆਦਾ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। K F C ਨੂੰ ਲੈ ਕੇ ਖੂਬ ਲੋਕਾਂ ਦੇ ਵੱਲੋਂ ਜਿਹੜਾ ਟਰੋਲ ਕੀਤਾ ਜਾ ਰਿਹਾ ਹੈ ਕਿ K F C ਇੰਨਾ ਮਹਿੰਗਾ ਬ੍ਰਾਂਡ ਹੈ। ਅਕਸਰ ਤੁਸੀਂ ਗੱਡੀਆਂ ਦੇ ਵਿੱਚ ਜਾਂਦੇ ਹੋ, ਮਹਿੰਗੀਆਂ ਗੱਡੀਆਂ ਦੇ ਵਿੱਚ ਬੈਠ ਕੇ ਡਰਾਈਵ ਥਰੂ ਤੋਂ ਤੁਸੀਂ ਆਰਡਰ ਕਰਦੇ ਹੋ, ਪੂਰੇ ਦੋ ਜਾਂ ਤਿੰਨ ਮਿੰਟ ਦੇ ਵਿੱਚ ਤੁਹਾਡੇ ਕੋਲ ਜਿਹੜਾ ਚਿਕਨ ਹੈ ਉਹ ਰੈਡੀ ਹੋ ਕੇ ਪਹੁੰਚ ਜਾਂਦਾ ਹੈ। ਬਹੁਤ ਸਾਰੇ ਜਿਹੜੇ ਲੋਕ ਨੇ K F C ਦੇ ਕੋਲ ਗੱਡੀ ਲਾ ਕੇ ਚਿਕਨ ਖਾਣ ਦੇ ਸ਼ੌਕੀਨ ਨੇ, ਉਹਨਾਂ ਸ਼ੌਕੀਨਾਂ ਦੇ ਲਈ ਇੱਕ ਖਾਸ ਖਬਰ ਹੈ। ਦੇਖ ਲਓ ਤੁਸੀਂ ਵੀ ਕਿਸ ਤਰੀਕੇ ਦੇ ਨਾਲ ਤੁਹਾਨੂੰ ਜਿਹੜਾ ਇਹ ਗੰਦਮੰਦ ਇਹਨਾਂ ਦੇ ਵੱਲੋਂ ਖੁਆਇਆ ਜਾ ਰਿਹਾ। ਤਾਂ ਬਹੁਤ ਹੀ ਜਿਹੜੀ ਸ਼ਰਮਨਾਕ ਗੱਲ ਹੈ, ਬਹੁਤ ਜਿਹੜੀਆਂ ਇਹ ਸ਼ਰਮਨਾਕ ਤਸਵੀਰਾਂ ਨੇ ਜਿਹੜੀਆਂ K F C ਤੋਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਤਿਉਹਾਰਾਂ ਦਾ ਮੋਹਰਾ ਲੋਕਾਂ ਨੂੰ ਗੰਦ ਖੁਆਇਆ ਜਾ ਰਿਹਾ, ਕਿਉਂਕਿ ਇਹਨਾਂ ਨੂੰ ਵੀ ਇਹ ਹੁੰਦਾ ਕਿ ਸਾਡੀ ਜਿਹੜੀ ਸੇਲ ਹੈ ਉਹ ਬਹੁਤ ਜ਼ਿਆਦਾ ਵਧੀ ਹੋਈ ਹੈ ਕਿ ਹੁਣ ਲੋਕਾਂ ਨੂੰ ਕੁਝ ਵੀ ਪਤਾ ਨਹੀਂ ਲੱਗਣਾ, ਜੋ ਵੀ ਆਉਂਦਾ ਵਿੱਚ ਹੀ ਚੱਲਣ ਦਿਓ। ਇਸੇ ਤਰ੍ਹਾਂ ਇਹਨਾਂ K F C ਦੇ ਕਰਿੰਦਿਆਂ ਦੇ ਵੱਲੋਂ ਵੀ ਕੀਤਾ ਗਿਆ। ਇਹਨਾਂ ਦੇ ਵੱਲੋਂ ਇਹ ਜਿਹੜਾ ਕੁੱਤਾ ਮਰਿਆ ਹੋਇਆ ਲੋਕਾਂ ਨੂੰ ਖੁਆਇਆ ਜਾ ਰਿਹਾ ਸੀ, ਤਾਂ ਨੌਜਵਾਨਾਂ ਦੇ ਵੱਲੋਂ ਇਹਨਾਂ ਦੀ ਰਸੋਈ ਦੇ ਵਿੱਚ ਵੜ ਕੇ ਜਿਹੜਾ ਛਾਪਾ ਮਾਰਿਆ ਗਿਆ। ਛਾਪਾ ਮਾਰਨ ਤੋਂ ਉਪਰੰਤ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਹੈਰਾਨ ਕਰ ਦੇਣ ਵਾਲੀਆਂ ਨੇ। ਦੇਖ ਸਕਦੇ ਹੋ ਤੁਸੀਂ, ਤਿਉਹਾਰਾਂ ਦਾ ਮੋਹਰਾ, ਇਹਨਾਂ ਨੂੰ ਇਹ ਹੈ ਕਿ ਕਿਹੜਾ ਕਿਸੇ ਨੇ ਚੈੱਕ ਕਰਨਾ, ਜੋ ਵੀ ਆਉਂਦਾ ਪਰੋਸੀ ਜਾਓ ਲੋਕਾਂ ਨੂੰ, ਕੁਛ ਵੀ ਤੁਸੀਂ ਖਵਾ ਸਕਦੇ ਹੋ। ਤਿਉਹਾਰਾਂ ਦੇ ਵਿੱਚ ਤਾਂ ਸਾਰੇ ਹੀ ਬਿਜ਼ੀ ਹੁੰਦੇ ਨੇ, ਕੋਈ ਨਹੀਂ ਦੇਖਦਾ। ਪਰ ਇਹ ਨੌਜਵਾਨ ਬਹੁਤ ਹੀ ਤੇਜ਼ ਨਿਕਲੇ। ਇਹਨਾਂ ਨੇ ਇਹਨਾਂ ਦੀ ਜਿਹੜੀ ਕਰਤੂਤ ਹੈ ਇਸ ਨੂੰ ਨੰਗਾ ਕਰ ਦਿੱਤਾ ਕੈਮਰੇ ਦੇ ਸਾਹਮਣੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ K F C ਦੇ ਵਿੱਚ ਕੁੱਤਾ ਖਵਾਇਆ ਜਾ ਰਿਹਾ ਸੀ ਲੋਕਾਂ ਨੂੰ, ਔਰ ਗੰਦਾ ਸੜਿਆ ਹੋਇਆ ਚਿਕਨ ਜਿਸ ਦੇ ਵਿੱਚੋਂ ਬਦਬੂ ਆ ਰਹੀ ਸੀ, ਉਹ ਇਹਨਾਂ ਅ, ਨੌ- ਅ, ਲੋਕਾਂ ਦੇ ਵੱਲੋਂ ਜਿਹੜਾ ਅ, ਗ੍ਰਾਹਕਾਂ ਨੂੰ ਖਵਾਇਆ ਜਾ ਰਿਹਾ ਸੀ। ਇਹ ਕਰਿੰਦੇ ਨੇ ਜਿਹੜੇ ਕੀ ਪਤਾ ਕਿੰਨੇ ਚਿਰ ਤੋਂ ਇਸ ਤਰ੍ਹਾਂ ਦਾ ਜਿਹੜਾ ਘਿਨਾਉਣਾ ਕੰਮ ਹੈ ਉਹ ਕਰਦੇ ਆ ਰਹੇ ਸੀ, ਪਰ ਹੁਣ ਇਹਨਾਂ ਨੌਜਵਾਨਾਂ ਨੇ ਇਹਨਾਂ ਦੀ ਜਿਹੜੀ ਪੋਲ ਹੈ ਉਹ ਖੋਲ੍ਹ ਦਿੱਤੀ ਹੈ। ਦੇਖ ਸਕਦੇ ਹੋ ਤੁਸੀਂ, ਚਿਕਨ ਨੂੰ ਡਸਟਬਿਨ ਦੇ ਵਿੱਚ ਸੁੱਟ ਦਿੱਤਾ ਗਿਆ। ਜਦੋਂ ਨੌਜਵਾਨ ਜ਼ਬਰਦਸਤੀ ਇਹਨਾਂ ਦੀ K F C ਵਾਲੀ ਰਸੋਈ ਦੇ ਵਿੱਚ ਜਾ ਵੜੇ ਨੇ, ਉਹਨਾਂ ਨੇ ਚੈਕਿੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਜਿਹੜੀ ਚੈਕਿੰਗ ਦੌਰਾਨ ਸਾਰੀ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ। ਬਿਲਕੁਲ ਉਹ ਤਸਵੀਰ ਦੇਖ ਕੇ ਤਾਂ ਚਿਕਨ ਖਾਣ ਨੂੰ ਮਨ ਹੀ ਨਹੀਂ ਕਰੇਗਾ ਕਿਸੇ ਦਾ। ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਗੰਦਾ ਸੜਿਆ ਹੋਇਆ ਜਿਹੜਾ ਬਾਸਾ ਚਿਕਨ ਕਹਿ ਦਿੰਦੇ ਆਪਾਂ, ਉਹ ਇਹਨਾਂ ਦੀ ਰਸੋਈ ਦੇ ਵਿੱਚੋਂ ਬਰਾਮਦ ਹੋਇਆ। ਸੋ ਬਹੁਤ ਹੀ ਮਾੜੀ ਗੱਲ ਹੈ ਕਿ ਇੰਨੇ ਵੱਡੇ ਬ੍ਰਾਂਡ ਦੇ ਵੱਲੋਂ ਲੋਕਾਂ ਨੂੰ ਗੰਦਮੰਦ ਜਿਹੜਾ ਖਵਾਇਆ ਜਾ ਰਿਹਾ। ਤਿਉਹਾਰਾਂ ਦੇ ਦਿਨ ਨੇ, ਕਿੱਥੇ ਤਾਂ ਇੱਕ ਇਮੇਜ ਆਪਣੀ ਸੈੱਟ ਕੀਤੀ ਜਾਂਦੀ ਹੈ ਇਹਨਾਂ ਦਿਨਾਂ ਦੇ ਵਿੱਚ, ਪਰ ਇਹਨਾਂ ਨੂੰ ਇਮੇਜ ਦੇ ਨਾਲ ਕੁਝ ਨਹੀਂ, ਕਿਉਂਕਿ ਵਰਲਡ ਵਾਈਡ ਹੈ K F C ਵੀ, ਇਹਨਾਂ ਨੂੰ ਤਾਂ ਸਿਰਫ ਆਪਣੇ ਚੰਦ ਪੈਸਿਆਂ ਦੇ ਲਾਲਚ ਤੱਕ ਹੈ। ਲੋਕਾਂ ਨੂੰ ਕੁੱਤੇ ਹੋਰ ਪਤਾ ਨਹੀਂ ਕੀ ਕੀ ਇਹਨਾਂ ਦੇ ਵੱਲੋਂ ਜਿਹੜਾ ਖਵਾਇਆ ਜਾ ਰਿਹਾ ਸੀ। ਲਗਾਤਾਰ ਇਹ ਜਿਹੜੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀਆਂ ਨੇ, ਤਾਂ ਤੁਸੀਂ ਦੇਖੋ ਕਿੱਥੇ ਤੱਕ ਜਿਹੜਾ ਬੇੜਾ ਗਰਕ ਗਿਆ ਇਹਨਾਂ ਪੈਸੇ ਕਮਾਉਣ ਵਾਲਿਆਂ ਦਾ, ਇਹਨਾਂ ਚੰਦ ਲੋਕਾਂ ਦਾ ਜਿਹੜੇ ਅਹ, ਪੈਸੇ ਦੀ ਹੋੜ ਦੇ ਵਿੱਚ ਲੋਕਾਂ ਨੂੰ ਕੁਝ ਵੀ ਖਵਾ ਰਹੇ ਨੇ, ਕੁਝ ਵੀ ਪਰੋਸ ਰਹੇ ਨੇ। ਤਾਂ ਇਹ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ। ਤੁਸੀਂ ਵੀ ਜ਼ਰੂਰ ਆਪਣੀ ਜਿਹੜੀ ਰਾਏ ਆ ਉਹ ਕਮੈਂਟ ਬਾਕਸ ਦੇ ਵਿੱਚ ਦਿਓ। ਜੋ ਇਹ ਲੋਕਾਂ ਦੇ ਨਾਲ ਕਰ ਰਹੇ ਨੇ ਉਹ ਠੀਕ ਹੈ? ਇਸ ਤਰ੍ਹਾਂ ਇਹਨਾਂ ਦੇ ਵੱਲੋਂ ਕੁੱਤਾ ਖਵਾਉਣਾ ਜਾਂ ਹੋਰ ਜਿਹੜੇ ਜਾਨਵਰ ਲੋਕਾਂ ਨੂੰ ਖਵਾਉਣੇ ਜਾਂ ਬਾਸਾ ਚਿਕਨ ਖਵਾਉਣਾ, ਇਹ ਇਹਨਾਂ ਦੇ ਵੱਲੋਂ ਸਹੀ ਕੀਤਾ ਜਾ ਰਿਹਾ, ਗਲਤ? ਜ਼ਰੂਰ ਤੁਸੀਂ ਵੀ ਕਮੈਂਟਾਂ ਦੇ ਵਿੱਚ ਇਹਨਾਂ ਦੇ ਬਾਰੇ ਚਾਰ ਸ਼ਬਦ ਜਿਹੜੇ ਆ ਲਿਖਣੇ ਚਾਹੋਗੇ, ਲਿਖ ਸਕਦੇ ਹੋ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਕਾਫੀ ਜ਼ਿਆਦਾ ਹੁਣ ਵਾਇਰਲ ਹੋ ਰਹੀਆਂ ਨੇ।
ਵੀਡੀਓ ਬਣਾ ਲਿਓ, ਅਸੀਂ ਬੜਾ ਥੋੜੀ ਕਰਦੇ ਆ।
ਵੀਰੇ ਐ ਨਹੀਂ ਹੁਣ ਜਦੋਂ ਆਪ ਹੀ ਨਹੀਂ ਬਾਹਰ ਆ ਰਹੇ ਯਾਰ।
ਇੱਕ ਮਿੰਟ, ਕੀ ਗੱਲ ਕੀ ਚੱਕਰ ਆ ਬਈ?
ਕੁਛ ਨਹੀਂ, ਐਵੇਂ ਕਿਚਨ ਚ ਥੋੜੀ ਜਾ ਸਕਦੇ।
ਕਿਚਨ ਨੂੰ ਉੱਪਰ ਲੈ ਚੱਲ।
ਉੱਪਰ ਉੱਧਰ ਵੀ ਜਾਉਂਗੇ ਨਾ।
ਆਓ ਤਾਂ ਸਹੀ ਬਈ ਵੀਰੇ ਯਾਰ।
ਉੱਪਰ ਦੀ ਗੇਟ ਉਹ ਆਜੋ ਜੀ ਬਾਈ, ਦੇਖੋ ਆਹ ਬਾਈ ਵੀਡੀਓ ਨਹੀਂ ਕਹਿੰਦਾ ਕਿਚਨ ਚ ਨਹੀਂ ਜਾ ਸਕਦੇ ਹੈਗੇ। ਆਜੋ ਤੁਸੀਂ ਅੰਦਰ ਆਜੋ, ਉੱਪਰ ਦਾ
ਬਈ ਕੋਈ ਗੱਲਬਾਤ ਤਾਂ ਤਾਂ ਹੀ ਤਾਂ ਯਾਰ।
ਆਜੋ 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 ਨਾਲ ਹੀ ਆਜੋ। ਆ ਗਈਆਂ ਪੌੜੀਆਂ।
ਜਿਹੜਾ ਚਿਕਨ ਸਾਰਾ ਫਰੈਸ਼ ਆ, ਦੇਖੋ ਸਾਰਾ ਫਰੈਸ਼ ਹੀ ਆ।
ਭਾਈ ਉੱਪਰ ਲੈ ਕੇ ਚੱਲੇ ਯਾਰ, ਗੱਲ ਹੀ ਉੱਪਰ ਦੀ ਆ।
ਮੁਸ਼ਕਿਲ ਤੋਂ ਚਲੋ ਰੰਗ ਉੜੇ ਹੋਏ ਨੇ ਯਾਰ।
ਭਾਜੀ ਉੱਪਰ ਜ਼ਿਆਦਾ ਕੋਈ ਹੈ ਹੀ ਨਹੀਂ ਸੀ।
ਵੀਡੀਓ ਬਣਾਉਣ ਨੂੰ ਵੀ ਆਜੋ ਆਜੋ।
ਸਿਵਲ ਲਾਈਨ ਥਾਣਾ ਐਸਐਚਓ ਨੂੰ ਕਾਲ ਹੋ ਗਈ ਬਾਈ।
ਬਾਈ।
ਆ ਗੇਟ ਕਿਉਂ ਨਹੀਂ ਖੋ- ਖੋਲ ਰਿਹਾ ਬਾਈ? ਆ ਗੇਟ ਕਿਉਂ ਨਹੀਂ ਖੋ- ਖੋਲ ਰਿਹਾ ਬਾਈ ਹੈ?
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮੈਂ ਕਹਿੰਦਾ ਸਾਈਡ ਤੇ।
ਆ ਜਾਓ।
ਕਹਿਣ ਲੱਗ ਰਿਹਾ ਉਹਨੂੰ। ਆਹ ਦੇਖੋ, ਆਹ ਦੇਖੋ ਕੁੱਤਾ।
ਕਰਦੇ ਕਰਦੇ ਵਿੱਚ ਕਰਦੇ ਵਿੱਚ ਕਰਦੇ ਕਹਿੰਦਾ। ਉਹਦੇ ਵਿੱਚ ਦੇਖ, ਉਹਦੇ ਵਿੱਚ ਖੋਲ ਨੂੰ ਬੈਗ।
ਇਹਨੂੰ ਖੋਲੋ ਜੀ ਵੀਰੇ, ਸਾਈਡ। ਸੌਰੀ ਵੀਰੇ, ਸੌਰੀ। ਇਹਨੂੰ ਐ ਕਰੋ ਜੀ, ਬੈਕ ਖੋਲਿਓ।
ਜਗ੍ਹਾ ਨਹੀਂ ਹੁੰਦੇ। ਇੱਥੇ ਹੀ ਰੱਖ ਇਹਨੂੰ।
ਅੱਛਾ, ਹੁਣ ਤੂੰ ਸਾਈਡ ਤੇ ਕਰੇਗਾ ਹੈ? ਆ ਮੈਨੇਜਰ ਇਧਰ ਦਾ ਜੀ।
ਓਏ ਇੱਧਰ ਹੋ ਇੱਕ ਮਿੰਟ।
ਇਹਨੂੰ ਆ ਰਿਹਾ ਮੁਸ਼ਕਲ।
ਕਿੱਥੇ ਆ? ਆਪੇ ਦੱਸ ਦੇ ਕਿੱਥੇ ਪਿਆ।
ਆ ਦੇਖੋ ਜੀ, ਆ ਦੇਖੋ, ਆ ਆ ਜਿਹਨਾਂ ਲੁਕੋ ਰਹੇ ਨੇ ਇਹ।
ਕੋਈ ਗੱਲ ਨੀ, ਕੋਈ ਨੀ, ਦਿਖਾ ਦਿਖਾ ਦਿਖਾਓ ਕੀ ਹੈ।
ਆਰਾਮ ਤੇ ਆਰਾਮ ਤੇ ਵੀਡੀਓ ਬਣਾਓ, ਆਰਾਮ ਤੇ।
ਆਹ ਸਮੈਲ ਚੈੱਕ ਕਰੋ, ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਾਈ ਬਾਈ ਪੁਲਿਸ ਨੂੰ ਪੁਲਿਸ ਨੂੰ ਬੁਲਾ ਵੀਰੇ।
ਸਾਰਿਆਂ ਨੂੰ ਰੋਕ ਲਿਆ ਉਰੀ, ਜਾਣ ਨਾ ਦੇਈ ਕਿਸੇ ਨੂੰ।
ਆਹ ਸਮੈਲ ਚੈੱਕ ਕਰੋ, ਆਹ ਸਮੈਲ ਚੈੱਕ ਕਰੋ ਇਹਦੀ।
ਇਹਨੂੰ ਫੜ ਕੇ ਰੱਖ।
ਆਹ ਮੈਨੇਜਰ ਇੱਥੋਂ ਦਾ। ਤੇਰਾ ਨਾਂ ਦੱਸ ਕੀ ਓਏ?
ਚੱਲ ਵੀ ਚੱਲ, ਅੱਗੇ ਚੱਲ, ਅੱਗੇ ਲੱਗ, ਅੱਗੇ ਲੱਗ ਵੀਰੇ, ਅੱਗੇ ਲੱਗ।
ਆਹ ਖੋਲੋ ਜੀ ਉਹਨੂੰ, ਨੋ ਐਂਟਰੀ ਵਾਲ ਨੂੰ ਬੋਰਡ ਨੂੰ ਖੋਲੋ ਤੁਸੀਂ, ਫਿਰ ਦੇਖਦੇ ਆਪਾਂ।
ਚਲੋ, ਇਹ ਨੋ ਐਂਟਰੀ ਕਿਵੇਂ ਲੱਗੀ ਹੋਈ ਹੈ ਇਹ?
ਇਹ ਵੀਰੇ ਬੋਲ ਨਹੀਂ ਰਹੇ ਹੈਗੇ। ਇੱਥੇ ਵੀ ਉਹ ਇੱਥੇ ਆਵਾਜ਼ ਆ ਰਹੀ ਆ, ਇੱਥੇ ਮੁਸ਼ਕ ਆ ਰਹੀ ਆ।
ਖੋਲੋ ਬਈ, ਖੋਲੋ ਗੇਟ ਖੋਲੋ ਇਹ।
ਭਾਜੀ, ਭਾਜੀ, ਰਹਿਣ ਦੋ ਯਾਰ, ਖੋਲ ਰਹੇ ਮੈਂ ਜਦ ਫਿਰ ਤੁਸੀਂ ਉਹੀ ਗੱਲ ਯਾਰ, ਮੈਂ ਖੁਲਵਾ ਰਿਹਾ ਨਾ ਵੀਰੇ ਯਾਰ।
ਆਰਾਮ ਨਾਲ ਗੱਲ ਕਰ।
ਭਾਜੀ, ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਇਹੀ ਕਹਿ ਰਿਹਾ,
ਖੋਲ ਖੋਲ ਖੋਲ, ਕੋਈ ਗੱਲ ਨਹੀਂ।
ਇਹਨੂੰ ਇਹਨੂੰ
ਇੱਕ ਇੱਕ ਬੰਦਾ ਆ ਜਾਓ, ਤੁਸੀਂ ਆ ਜਾਓ, ਤੁਸੀਂ
ਬਾਈ ਖੋਲ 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 ਵੀਰੇ, ਖੋਲ ਤਾਂ ਸੀ।
ਬਾਈ ਤੂੰ ਜਾ।
ਆਪਾਂ ਦੋਨੇ ਚੱਲਦੇ ਆ ਜੀ।
ਤਿੰਨ ਤੇ ਤਿੰਨ ਸਮ- ਚੱਲ ਚੱਲ, ਹਾਂ ਚੱਲ ਚੱਲ ਚੱਲ।
ਪਲੀਜ਼ ਹਾਂਜੀ, ਕੀ ਦੱਸਾਂ ਕਿ ਭਾਜੀ ਮੇਰੀ ਵੀ ਨੌਕਰੀ ਹੈ ਯਾਰ।
ਖੋਲ ਖੋਲ ਵੀਰੇ, ਖੋਲ ਤਾਂ ਦੇ।
ਸਭ ਦੀ ਸਭ ਦੀ ਨੌਕਰੀ ਹੈ।
ਬਾਈ ਅਸੀਂ ਤਿੰਨੇ ਜਾਵਾਂਗੇ, ਠੀਕ ਆ?
ਖੋਲ ਤੂੰ,
ਅਸੀਂ ਤਿੰਨੇ ਬੰਦੇ।
ਖੋਲ ਚੱਲ।
ਹਾਂ, ਉਹ ਬਾਈ ਵੀਡੀਓ ਵਾਲਾ, ਅਸੀਂ ਦੋ।
ਬਾਈ, ਤੁਸੀਂ ਵੀਡੀਓ ਔਨ ਕਰਿਓ ਜੀ।
ਹਾਂ, ਵੀਡੀਓ ਆਨ ਹੈ ਮੇਰੀ।
ਕੋਈ ਚੱਕਰ ਨਹੀਂ।
ਨਾਮ ਬੋਲੋ ਆਪਣਾ, ਤਾਂ ਹੀ ਖੋਲੂਗਾ ਅਗਲਾ।
ਉਹ ਇੱਕ ਮਿੰਟ, ਇੱਕ ਮਿੰਟ ਭਾਜੀ।
ਨਾਮ ਤਾਂ ਬੋਲ।
ਬਾਈ ਮੈਂ ਕਹਿੰਦਾ ਟੈਨਸ਼ਨ ਮੈਂ ਕਹਿੰਦਾ ਮੈਂ ਕਹਿੰਦਾ ਟੈਨਸ਼ਨ ਹੀ ਨਹੀਂ, ਆਪਾਂ ਸਾਰਾ ਪੱਟ ਦਾਂਗੇ ਯਾਰ।
ਲੈ ਦੱਸ।
ਉਹ ਆ ਗਿਆ ਬੰਦਾ।
ਅੰਦਰ ਬੰਦਾ ਜੀ।
ਖਾ ਲੋ K F C ਭੈਣ ਚੋ।
ਪੈਸੇ ਹੁਣੇ ਕਢਾ ਲੂੰ ਯਾਰ ਮੈਂ।
ਮੈਂ ਕਹਿੰਦਾ ਦੋ ਹਜ਼ਾਰ ਦੇ ਪਊ, ਫੜ ਜਾ। ਬਹੁਤ
ਦੋ ਹਜ਼ਾਰ ਛੱਡ ਪਏ ਨੇ, ਬਹੁਤ ਕੁਝ ਹੈ ਨਾ ਉਰੇ।
ਹਾਂ ਬਾਈ, government ਸਾਰਾ ਕਿਤੇ ਹੀ ਜਿੰਨਾ ਵੀ ਕੁਛ।
ਹਾਂ, ਉਹ ਬੁਲਾ ਵੀ ਬੁਲਾ, ਹੈਡ ਨੂੰ ਬੁਲਾਓ ਬਾਈ। ਕਿੱਥੇ ਹੈ ਹੈਡ? ਕਿੱਥੇ ਆ? ਕਿੱਥੇ ਭੱਜ ਗਿਆ ਯਾਰ ਉਹ?
ਅੰਦਰੋਂ ਗੇਟ ਅੰਦਰ ਬੰਦਾ ਬੈਠਾ ਯਾਰ ਅੰਦਰ।
ਵੀਡੀਓ ਚੱਲ ਰਹੀ ਹੈ, ਵੀਡੀਓ ਚੱਲ ਰਹੀ ਹੈ ਬਈ ਆਪਣੀ। ਵੀਡੀਓ ਔਨ ਹੈ ਆਪਣੀ ਆਪਣੀ। ਇਹ ਇੰਨੀ ਗੰਦੀ ਸਮੈਲ ਯਾਰ ਬਾਈ।
ਕੋੜ ਯਾਰ, ਮਾਰ ਸਾਲੇ ਲੱਤਾਂ, ਗੇਟ ਲਵਾ ਲਾਂਗੇ ਨਵਾਂ ਯਾਰ।
ਬਾਈ ਆ ਖੋਲੋ ਯਾਰ, ਚੱਲ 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 ਚੱਲ।
ਖੁੱਲਦਾ ਕਿੱਥੋਂ ਹੈ ਯਾਰ? ਖੋਲੋ।
ਉਹਨੂੰ ਲਿਆਓ ਯਾਰ, ਬੁਲਾ ਕੇ ਬੁਲਾ ਕੇ ਲਿਆਓ ਬਾਈ।
ਲੈ ਬੁਲਾ ਬੁਲਾਓ ਬਈ, ਛੇਤੀ ਬੁਲਾਓ।
ਯਾਰ ਇੰਨੀ ਗੰਦੀ ਸਮੈਲ ਯਾਰ।
ਬੁਲਾਓ ਬੁਲਾਓ ਬਾਈ, ਬੁਲਾ।
ਕਿਉਂ ਲਈ ਵੀਰੇ?
ਥੱਲੇ ਮੈਨੇਜਰ ਨੂੰ ਬੁਲਾ ਬਾਈ, ਜਿਹੜਾ ਗਿਆ ਥੱਲੇ।
ਇਹ ਤਾਂ ਨਾਲ ਹੈ ਵੀਰੇ।
ਆਹ ਖਵਾਉਂਦੇ ਨੇ ਯਾਰ ਲੋਕਾਂ ਨੂੰ।
ਓ ਫੱਕ ਮੈਨ।
ਆ ਦੇਖੋ ਜੀ।
ਆ ਦੇਖੋ, ਆ ਪਿਆ ਜਿਹੜੀ ਭਾਈ ਭਾਈ ਉੱਪਰ ਦਿਖਾ ਜਿਹੜਾ ਆ ਰਿਹਾ।
ਆ ਪਿਆ ਬਈ ਸਾਰਾ ਕੁਝ, ਆਹ ਘੁਮਾਉਂਦੇ ਨੇ ਆਹ।
ਇਹਨਾਂ ਨੇ ਹੁਣੇ ਪਾਇਆ ਆਹ ਵਾਲਾ ਆਹ ਵਾਲਾ ਤਾਂ ਹੁਣੇ ਪਾਇਆ।
ਹੁਣੇ ਪਾਇਆ, ਹੁਣੇ ਪਾਇਆ।
ਆ ਆ ਹੁਣੀ ਪਾਇਆ।
ਆ ਛੱਡ ਦੇ, ਛੱਡ ਦੇ। ਓਏ ਆ ਨਹੀਂ, ਆ ਨਹੀਂ, ਆਪਾਂ ਐਨ ਝੂਠਾ ਨਹੀਂ।
ਆ ਨਹੀਂ, ਥੱਲੇ ਨਹੀਂ ਹੈ, ਝੂਠਾ ਨਹੀਂ
ਜਿਹੜੀ ਆ ਚੀਜ਼ ਮੈਨੂੰ ਜਿਹੜੀ ਜਿਹੜੀ ਮੇਨ ਆ ਆ ਅਸਲ ਜਿਹੜੀ ਆ ਚੀਜ਼ ਆ ਰਹੀ।
ਅਸਲ।
ਵੀਰੇ, ਤੁਸੀਂ ਐਂ ਕਰੋ, ਇਹਦੀ ਸਮੈਲ ਚੈੱਕ ਕਰੋ। ਇੱਕ ਮਿੰਟ, ਇੱਕ ਮਿੰਟ ਚੈੱਕ ਕਰੋ ਜੀ।
ਆ ਦੇਖਿਓ ਭਾਜੀ।
ਬਹੁਤ ਗੰਦੀ।
ਚਲੋ ਇੱਕ ਜੇ ਸੱਚੇ ਨੇ ਡਸਟਬਿਨ ਕਿਉਂ ਬਾਰੇ?
ਆ ਇਹਦੀ ਸਮੈਲ ਚੈੱਕ ਕਰੀ ਇੱਕ ਮਿੰਟ। ਆ ਪਿਆ ਵੀਰੇ ਚਿਕਨ ਦੇਖੋ।
ਆ ਥੱਲੇ ਪਿਆ ਨਾਲੇ ਬਈ।
ਇੱਕ ਤਰੀਕ ਵਾਲਾ ਯਾਰ ਸਾਰਾ। ਕੀ
ਇੱਕ ਤਰੀਕ ਵਾਲਾ ਚੈੱਕ ਕਰ ਲਓ। ਡਸਟਬਿਨ ਚ ਕਿਉਂ ਸਿੱਟ ਗਿਆ ਬਈ?
ਫਿਰ ਡਸਟਬਿਨ ਕਿਉਂ ਸੁੱਟਿਆ?
ਆਈ ਸੀ ਤਾਂ ਸੁੱਟਦਾ ਯਾਰ।
ਚਲੋ ਉੱਠ ਲੋ।
ਲੈ, ਆ ਦੇਖੋ, ਆ ਡਸਟਬਿਨ ਚ ਪਿਆ ਬਈ, ਆ ਦੇਖੋ, ਆ ਡਸਟਬਿਨ ਚ ਪਿਆ ਇਹ ਸਾਰਾ ਕੁਝ।
ਆ ਦੇਖ ਲਓ ਜੀ, ਸਾਰਾ ਡਸਟਬਿਨ ਸਿੱਟ ਗਿਆ ਇਹਨਾਂ ਨੇ। ਆ ਆ ਰਿਹਾ ਪੋਲੀਥੀਨ ਜੀ, ਆ ਰਿਹਾ ਪੋਲੀਥੀਨ, ਇਹ ਇੱਥੋਂ ਹੀ ਕੱਢਿਆ
ਦੇਖ ਲਓ ਬਾਈ। ਹਾਂ, ਆ ਪੋਲੀ ਬੈਗ ਆ ਇਹ ਤੇ ਆ ਸਾਰਾ ਕੁਝ ਆ। ਆ ਦੇਖੋ ਜੀ, ਆ ਡਸਟਬਿਨ ਚੋਂ ਕੱਢਿਆ ਸੀ।
ਉੱਪਰੋਂ ਲਿਆਏ ਨੇ, ਇਧਰੋਂ ਲਿਆਏ ਨੇ ਚੱਕ ਤਾਰ ਕੇ ਥੱਲੇ।
ਸਾਰਾ, ਇੱਥੇ ਹੀ ਲੈ ਕੇ ਆਏ ਨੇ ਇਹ।
ਹਾਂ।
ਆਹੀ।